ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਸ਼ਰਟ ਹੋਏਗੀ ਪਿਓਰ ਵਿਸਕੋਸ ਔਰਗੈਂਜ਼ਾ ਦੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਐਮਬੋਡਰੀ ਰਹੇਗੀ, ਬਾਟਮ ਹੋਏਗੀ ਪਿਓਰ ਕਰੇਪ ਦੀ, ਪਲੇਨ ਬਾਟਮ ਹੋਏਗੀ, 2.5 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਜਿਹੜਾ ਸੂਟ ਪਸੰਦ ਹੁੰਦਾ ਉਹ ਸੂਟ ਦਾ ਸਕਰੀਨਸ਼ਾਟ ਵੀ ਭੇਜ ਕੇ ਤੁਸੀਂ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਹੋਣਗੇ, pure viscose micro velvet digital print ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣੇ ਕਲਰ ਨੇ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, 5 ਮੀਟਰ ਦੀ ਕੱਟ ਹੋਏਗੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਪਿਓਰ ਡਿਸ਼ੀਨ ਦਾ ਫੈਬਰਿਕ ਹੋਏਗਾ, ਡਿਜੀਟਲ ਪ੍ਰਿੰਟ ਹੋਏਗਾ, ਪਿਓਰ ਫੁੱਲ ਵਰਕ ਰਹੇਗਾ, ਸਲੀਵਸ ਤੇ ਵਰਕ ਰਹੇਗਾ, ਦੁਪੱਟੇ ਦੇ ਉੱਪਰ ਹੀ ਬਹੁਤ ਹੀ ਸੋਹਣਾ ਵਰਕ ਰਹੇਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਜਿਹੜੇ ਅਗਲੇ ਸੂਟ ਹੋਣਗੇ, ਮੋਡਾਲ ਸਿਲਕ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਘੇਰੇ ਤੇ ਵਰਕ ਰਹੇਗਾ, ਰਿਓਨ ਦੀ ਬਾਟਮ ਹੋਏਗੀ, ਨਾਲ ਮਸਲੀਨ ਦਾ ਦੁਪੱਟਾ ਹੋਏਗਾ। ਜਿਹੜੇ ਅਗਲੇ ਸੂਟ ਹੋਣਗੇ, ਪਿਓਰ ਬਨਾਰਸੀ ਬਰੋਕੇਡ ਦਾ ਤੁਹਾਨੂੰ ਇਹ ਸੂਟ ਮਿਲੇਗਾ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਇਹਨਾਂ ਵਿੱਚ ਕਲਰ ਡਾਰਕ ਰਹਿਣਗੇ, ਬਹੁਤ ਹੀ ਪਿਆਰੇ ਪਿਆਰੇ ਕਲਰ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਪਿਓਰ ਸ਼ਿਮਰ ਕਰੇਪ ਦੀ ਟੌਪ ਮਿਲੇਗੀ, ਨੈਕ ਤੇ ਵਰਕ ਰਹੇਗਾ, ਹੈਂਡ ਵਰਕ ਦਾ ਕੰਮ ਰਹੇਗਾ। ਬਾਟਮ ਹੋਏਗੀ ਕਰੇਪ ਦੀ, ਕਰੇਪ ਸ਼ਿਮਰ ਦੀ ਬਾਟਮ ਹੋਏਗੀ, ਉਸ ਤੇ ਵਰਕ ਰਹੇਗਾ। ਦੁਪੱਟਾ ਹੋਏਗਾ ਸ਼ਿਫੋਨ ਦਾ, ਉਸ ਦੇ ਉੱਪਰ ਵੀ ਐਮਬੋਡਰੀ ਰਹੇਗੀ। ਜਿਹੜੇ ਅਗਲੇ ਸੂਟ ਹੋਣਗੇ, ਤੁਹਾਨੂੰ ਸ਼ਿਮਰ ਦਾ ਸੂਟ ਮਿਲੇਗਾ, 2.5 ਮੀਟਰ ਦੀ ਕੱਟ ਹੋਏਗੀ, ਬਹੁਤ ਸੋਹਣਾ ਪ੍ਰਿੰਟ ਰਹੇਗਾ। ਜਿਹੜੀ ਬਾਟਮ ਹੋਏਗੀ, ਸੈਲਫ ਪ੍ਰਿੰਟ ਵਿੱਚ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਖੀਨ ਖਾਬ ਦਾ ਫੈਬਰਿਕ ਮਿਲੇਗਾ, ਮੈਚਿੰਗ ਸੂਟ ਹੋਣਗੇ, ਬਹੁਤ ਹੀ ਪਿਆਰੇ ਕਲਰ ਨੇ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਪ੍ਰਾਈਸ ਸਾਰੇ ਸੂਟਾਂ ਦਾ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ। ਅਗਲੇ ਜਿਹੜੇ ਸੂਟ ਹੋਣਗੇ, ਵਿਸਕੋਸ ਔਰਗੈਂਜ਼ਾ ਸ਼ਿਮਰ ਦੀ ਸ਼ਰਟ ਹੋਏਗੀ, ਨੈਕ ਤੇ ਵਰਕ ਰਹੇਗਾ, ਬਾਟਮ ਜਿਹੜੀ ਹੋਏਗੀ ਉਸ ਦੇ ਉੱਪਰ ਵਰਕ ਰਹੇਗਾ, ਦੁਪੱਟਾ ਹੋਏਗਾ ਔਰਗੈਂਜ਼ਾ ਸ਼ਿਮਰ ਦਾ, ਉਸ ਦੇ ਉੱਪਰ ਵੀ ਐਮਬੋਡਰੀ ਰਹੇਗੀ। ਕਲਰ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਚਿਨੌਨ ਦੀ ਸ਼ਰਟ ਹੋਏਗੀ, ਕਰੇਪ ਦੀ ਬਾਟਮ ਹੋਏਗੀ, ਸ਼ਰਟ ਦੇ ਉੱਪਰ ਫੁੱਲ ਵਰਕ ਰਹੇਗਾ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗਾ ਜੀ ਸ਼ਿਮਰ ਦਾ ਸੂਟ ਹੋਏਗਾ, ਬਹੁਤ ਹੀ ਸੋਹਣਾ ਨੈਕ ਤੇ ਘੇਰੇ ਤੇ ਵਰਕ ਰਹੇਗਾ, ਬਾਟਮ ਪਲੇਨ ਹੋਏਗੀ, ਦੁਪੱਟੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਰੇਸ਼ਮ ਵਰਕ ਦਾ ਕੰਮ ਰਹੇਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।